Desh Duniya ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਜਗਜੀਤ ਹੀਰਾ। ਅੱਜ ਆਪਾਂ ਆਏ ਹਾਂ ਦਸ਼ਮੇਸ਼ ਕਲਾਂ ਦੇ ਵਿੱਚ, ਜਿੱਥੇ ਕਿ ਗੁਰੂ ਨਾਨਕ ਦੇਵ ਜੀ ਦਾ ਨਗਰ ਕੀਰਤਨ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਤੇ ਇੱਥੇ ਇਲਾਕਾ ਨਿਵਾਸੀਆਂ ਨੇ ਖੂਬ ਸੇਵਾ ਕੀਤੀ ਹੈ। ਲੰਗਰ ਵੀ ਵਰਤਾਇਆ ਗਿਆ ਬ੍ਰੈਡਾਂ ਦਾ, ਟੋਸਟਾਂ ਦਾ। ਤੇ ਆਓ ਜਾਣਦੇ ਹਾਂ ਇਹਨਾਂ ਤੋਂ ਵੀ ਅੱਗੇ ਵਾਸਤੇ ਅੱਗੇ ਆਉਣ ਵਾਲਾ ਭਵਿੱਖ ਕਿੱਦਾਂ ਦਾ ਹੋਵੇਗਾ। ਆ ਲਓ ਖਾਲਸਾ ਜੀ, ਆਪਾਂ ਇੱਧਰ।
ਬੋਲੇ ਸੋ ਨਿਹਾਲ।
ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਨਾ ਦਸ਼ਮੇਸ਼ ਕਲਾਂ ਦੀ ਸੰਗਤ ਦਾ ਜਿਹੜਾ ਇਹਨਾਂ ਨੇ ਉਪਰਾਲਾ ਕਰਿਆ, ਅੱਜ ਜੋ ਨਗਰ ਕੀਰਤਨ ਆਇਆ, ਉਹਨਾਂ ਨੂੰ ਇਹਨਾਂ ਨੇ ਸੇਵਾ ਕਰੀ ਆ ਬ੍ਰੈਡਾਂ ਦਾ, ਸਰਦਾਰ ਤੇਜਾ ਸਿੰਘ, ਬਾਕੀ ਸੰਗਤ ਸਾਰਿਆਂ ਨੇ ਜੋ ਵੀ ਰਲ ਮਿਲ ਕੇ ਸੇਵਾ ਕਰੀ ਆ, ਬਹੁਤ ਹੀ ਵੱਡਾ ਉਪਰਾਲਾ ਇਹ। ਤੇ ਹਰ ਸਾਲ ਮੈਂ ਤਾਂ ਕਹਿੰਦਾ ਵੀ ਇੱਦਾਂ ਹੀ ਮਹਾਰਾਜ ਇਹਨਾਂ ਤੋਂ ਕਰਾਵੇ ਜਾਂ ਸਾਤੋਂ ਵੀ ਕਰਾਵੇ, ਸਭ ਨੂੰ ਸੇਵਾ ਦਾ ਮੌਕਾ ਮਿਲੇ।
ਤੇ ਤੁਸੀਂ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਇਹੀ ਸੰਦੇਸ਼ ਦੇਣਾ ਚਾਹੁੰਦਾ ਵੀ ਪਹਿਲਾਂ ਹੁਣ ਬਜ਼ੁਰਗਾਂ ਨੂੰ ਦੇਖ ਕੇ ਜੋ ਇਹ ਲਾਈਨ 'ਤੇ ਚੱਲੇ ਹੋਏ ਆ, ਸਿੱਖੀ ਸਿਧਾਂਤ ਦੇ ਲਾਈਨ 'ਤੇ ਚੱਲੇ ਹੋਏ ਆ ਨਾ, ਇਹ ਸੇਵਾ ਕਰਦੇ ਆ ਤੇ ਅੱਗੇ ਨੌਜਵਾਨ ਪੀੜ੍ਹੀ ਨੂੰ ਵੀ ਸੇਵਾ ਕਰਨੀ ਚਾਹੀਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਸੰਗਤ ਆਈ ਦਾ ਧੰਨਵਾਦ ਕਰਦਾ ਕਿ ਜੋ ਅੱਜ ਸਾਡਾ ਨਗਰ ਕੀਰਤਨ ਦਸ਼ਮੇਸ਼ ਕਲਾਂ ਦੇ ਵਿੱਚ ਦੀ ਬਿਰਾਜਮਾਨ ਹੋਇਆ, ਉਹ ਹਰ ਸਾਲਾਂ ਦੀ ਹਰ ਸਾਲ ਆਇਆ ਕਰੇਗਾ। ਤੇ ਬਾਕੀ ਸਹਿਯੋਗੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਲੰਗਰ ਵਿੱਚ ਵੱਧ ਤੋਂ ਵੱਧ ਸੇਵਾ ਦਾ ਯੋਗਦਾਨ ਦਿੱਤਾ ਤੇ ਬ੍ਰੈਡਾਂ ਦਾ ਲੰਗਰ ਲਵਾਇਆ, ਸਾਰਿਆਂ ਨੇ ਤੁਰੰਤ ਉਪਰਾਲਾ ਕੀਤਾ। ਬਾਕੀ ਸਾਰੀ ਸੰਗਤ ਪਹਿਲੀ ਆਵਾਜ਼ ਤੇ ਹੁੰਮ ਹੁਮਾ ਕੇ ਪਹੁੰਚਦੀ ਹੈ। ਮੈਂ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਸਾਹਿਬ ਜੀ ਦੇ ਪਾਤਸ਼ਾਹ ਜੀ ਦੇ ਗੁਰਪੁਰਬ ਦੇ ਸੰਬੰਧ ਵਿੱਚ ਜੋ ਨਗਰ ਕੀਰਤਨ ਅੱਜ ਦਸ਼ਮੇਸ਼ ਕਲਾਂ ਦੇ ਵਿੱਚ ਆਇਆ, ਅਸੀਂ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਆਉਂਦੇ ਸਮੇਂ ਵੀ ਆਸ ਕਰਦੇ ਹਾਂ ਕਿ ਇੱਦਾਂ ਹੀ ਸੰਗਤ ਹੁੰਮ ਹੁਮਾ ਕੇ ਦਰਸ਼ਨ ਦਿਆ ਕਰੂਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨੌਜਵਾਨ ਪੀੜ੍ਹੀ ਨੂੰ ਸੰਦੇਸ਼ ਇਹੀ ਹੈ ਕਿ ਨਸ਼ਿਆਂ ਨੂੰ ਛੱਡੋ, ਧਰਮ ਦੇ ਵਿੱਚ ਲੱਗੋ, ਅੰਮ੍ਰਿਤ ਛਕੋ, ਸਿੰਘ ਸਜੋ। ਵਾਹਿਗੁਰੂ ਜੀ।
ਖਸਮਾਂ ਨਾ ਕਰ ਪਿਆਰੇ, ਖਸਮਾਂ ਨਾ ਕਰ ਪਿਆਰੇ।
ਖਸਮਾਂ ਦਾ ਕਰ ਪਿਆਰੇ ਗੁਰ ਤਲੇ।